ਹਾਂਜੀ ਭਾਜੀ, ਜਿਹੜਾ ਮੁੰਡਾ ਥੱਲੇ ਆਇਆ ਰਾਤੀ, ਤੇ ਉਹਦਾ ਕੀ ਨਾਂ ਸੀਗਾ ਜੀ?
ਸਮਨਦੀਪ ਸੀਗਾ ਜੀ।
ਤੇ ਤੁਹਾਡਾ ਕੀ ਨਾਂ ਆ?
ਮੇਰਾ ਕੁਲਦੀਪ ਹੈ ਜੀ।
ਤੇ ਕਾਰਨ ਕੀ ਉਹਦਾ ਆਉਣ ਦਾ ਥੱਲੇ?
ਥੋੜਾ ਕੰਪਨੀ ਦੇ ਪੈਸਿਆਂ ਦਾ ਚੱਕਰ ਸੀਗਾ, ਉਹਦੇ ਕਰਕੇ ਥੋੜੀ ਟੈਨਸ਼ਨ ਲੈ ਗਿਆ।
ਕਿੱਦਾਂ ਮਤਲਬ ਕਿੰਨੇ ਕੁ ਪੈਸੇ ਬਣਦੇ ਸੀ?
2,70,000 ਰੁਪਈਆ ਸੀਗਾ, ਉਹਦੀ ਥੋੜੀ ਟੈਨਸ਼ਨ ਲੈ ਗਿਆ।
ਨਹੀਂ, ਉਹਦੇ ਕੰਪਨੀ ਦਾ ਨਿਕਲਦੇ ਸੀ?
ਕੰਪਨੀ ਵਾਲਿਆਂ ਦੇ ਨਿਕਲਦੇ ਸੀ।
ਉਹਦੇ ਇਹ ਮਤਲਬ ਇਹ ਕੰਮ ਕਿਉਂ ਕੀਤਾ ਜਿਹੜਾ ਗੱਡੀ ਥੱਲੇ ਆਉਣ ਦਾ ਕਾਰਨ?
ਕੰਪਨੀ ਦਾ ਨਾਂ ਕੀ ਹੈ ਬਾਈ ਆਪਣਾ?
ਕੀ ਪਤਾ ਹੁਣ ਉੱਥੇ ਉਹਨਾਂ ਦੇ ਕੈਬਨ ਵਿੱਚ, ਬੰਦ ਕੈਬਨ 'ਚ ਉਹਨਾਂ ਦੀ ਕੀ ਗੱਲ ਹੋਈ ਆਡਿਟ ਵਾਲਿਆਂ ਨਾਲ, ਕੀ ਨਹੀਂ ਹੋਈ ਹੈ ਨਾ। ਉੱਥੇ ਹੁਣ ਉਹੀ ਜਾਣਨ ਕੀ ਹੋਇਆ, ਉਹੀ ਦੱਸ ਸਕਦੇ ਆ।
ਇਹ ਮੁੰਡਾ ਕਿੱਥੇ ਦਾ ਸੀਗਾ?
ਦੁਸਾਂਝ ਕਲਾਂ ਜੀ।
ਦੁਸਾਂਝ ਕਲਾਂ ਦਾ। ਤੇ ਇਹਨਾਂ ਦੇ ਮਾਂ-ਬਾਪ ਵੀ ਆਏ ਹੋਣਗੇ ਤੁਹਾਡੇ ਕੋਲ?
ਹਾਂਜੀ, ਹੈਗੇ ਆ ਜੀ।
ਤੇ ਤੁਸੀਂ ਕੀ ਹੁਣ ਮੰਗ ਕਰਦੇ ਹੋ ਸਰਕਾਰ ਤੋਂ?
ਬਸ ਇਹ ਨਿਆਂ ਮਿਲੇ ਜੀ ਪਰਿਵਾਰ ਨੂੰ, ਕਿਉਂਕਿ ਇੱਕੋ ਇੱਕ ਕਮਾਉਣ ਵਾਲਾ ਲੜਕਾ ਸੀਗਾ, ਮਾਂ ਬਾਪ ਦਾ, ਬੁੱਢੇ ਸਹਾਰਾ ਸੀ।
ਅੱਛਾ, ਮਾਂ ਬਾਪ ਦਾ ਇੱਕੋ ਪੁੱਤ ਸੀ ਇਹ?
ਨਹੀਂ, ਸੀਗੇ ਤਿੰਨ, ਉਹ ਆਪੋ ਆਪਣੇ ਘਰੇ ਹੀ ਆ, ਮਾਂ ਬਾਪ ਇਹਦੇ ਨਾਲ ਸੀਗੇ।
ਤੇ ਇਹ ਮੁੰਡਾ ਮੈਰਿਡ ਸੀ ਕਿ ਅਨਮੈਰਿਡ?
ਅਨਮੈਰਿਡ।
ਠੀਕ ਹੈ ਜੀ। ਤੇ ਕੰਪਨੀ ਵਾਲਾ ਕੋਈ ਮਤਲਬ ਮੌਕੇ ਤੇ ਹਾਜ਼ਰ ਹੋਇਆ ਜਾਂ ਨਹੀਂ ਹੋਇਆ?
ਕੰਪਨੀ ਵਾਲੇ ਆਏ ਸੀਗੇ, ਉਹ ਬਸ ਕਰਕੇ ਇੱਦਾਂ ਹੀ ਚਲੇ ਗਏ ਆ, ਕੋਈ ਲੜ ਸੜਾ ਨਹੀਂ ਫੜਾਇਆ।
ਕੁਛ ਨਹੀਂ, ਕੁਛ ਨਹੀਂ ਕੀਤਾ ਕੋਈ ਗੱਲ ਨਹੀਂ।
ਤੇ ਕੋਈ ਗੱਲਬਾਤ ਨਹੀਂ?
50,000 ਰੁਪਏ ਕਹਿੰਦੇ ਸੀਗੇ ਲੈ ਲਓ।
ਕਿੰਨੇ?
50,000 ਰੁਪਏ ਤੁਸੀਂ ਲੈ ਲਓ।
ਵੀ ਫੈਸਲਾ ਕਰੋ।
ਫੈਸਲਾ ਕਰ ਲਓ ਸਾਡੇ ਦਾ।
ਅੱਛਾ, ਫਿਰ ਕੀ ਕਿਹਾ ਤੁਸੀਂ?
ਪਰ ਅਸੀਂ ਨੇ ਇਹ ਮੰਗ ਕਰਦੇ ਸਰਕਾਰ ਤੋਂ, ਸਾਨੂੰ ਮੰਗ ਮਿਲਣੀ ਚਾਹੀਦੀ, ਸਾਨੂੰ ਇਨਸਾਫ ਮਿਲਣਾ ਚਾਹੀਦਾ।
ਠੀਕ ਹੈ ਜੀ, ਧੰਨਵਾਦ ਜੀ। ਸਰ, ਜਿਹੜਾ ਮੁੰਡਾ ਰਾਤੀ ਡੈਥ ਹੋਈ ਆ, ਉਹਦਾ ਕੀ ਨਾਂ ਸੀ?
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਪ੍ਰੈਸ ਨੂੰ। ਤੇ ਮੈਂ ਪਲਵਿੰਦਰ ਸਿੰਘ ਦੁਸਾਂਝ, ਨਿਵਾਸੀ ਦੁਸਾਂਝ ਕਲਾਂ, ਤਹਿਸੀਲ ਫਿਲੌਰ, ਡਿਸਟ੍ਰਿਕਟ ਜਲੰਧਰ। ਜੋ ਸਮਨਦੀਪ ਸਾਡਾ ਛੋਟਾ ਭਰਾ, ਰਾਤੀ ਉਹਨਾਂ ਹੈਪਨ ਹੋਇਆ ਤਕਰੀਬਨ ਤਕਰੀਬਨ 9, 9:15 ਵਜੇ ਦੇ ਸਿੱਧਾ ਜਿਹੜਾ ਉਹ ਕਰੀਬ ਪਤਾ ਲੱਗਾ ਕਿ ਉਹਨੇ ਟ੍ਰੇਨ ਥੱਲੇ ਆ ਕੇ ਸੁਸਾਈਡ ਕਰ ਲਿਆ। ਸਾਡੀ ਡਾਕਟਰ BR Ambedkar ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦਾ ਉਹ ਜਨਰਲ ਸੈਕਟਰੀ ਸੀਗਾ। ਬਹੁਤ ਹੀ ਹੋਣਹਾਰ, ਪੜ੍ਹਿਆ ਲਿਖਿਆ, BA ਪੜ੍ਹਿਆ ਮੁੰਡਾ ਸੀਗਾ। ਸੋ ਸਾਨੂੰ ਬੜਾ ਦੁੱਖ ਹੋਇਆ, ਸਾਰੀ ਸਭਾ ਨੂੰ, ਸਾਰੇ ਨਗਰ ਨੂੰ, ਸਾਰੇ ਇਲਾਕੇ ਨੂੰ, ਕਿ ਇੰਨਾ ਹੋਣਹਾਰ ਬੱਚਾ ਜਿਹੜਾ ਆ ਉਹ ਸਾਡੇ ਵਿੱਚੋਂ ਕੱਲ੍ਹ ਵਿਛੜ ਗਿਆ। ਔਰ ਉਹ ਵਜ੍ਹਾ ਕੀ ਬਣੀ, ਜਿਹੜਾ ਇੱਕ ਲੇਸ ਕੰਪਨੀ ਆ, ਉਹ ਹੁਸ਼ਿਆਰਪੁਰ ਦੇ ਵਿੱਚ, ਫਗਵਾੜੇ ਵਿੱਚ ਵੀ ਉਹਦੀ ਬ੍ਰਾਂਚ ਹੈਗੀ ਆ। ਇੱਥੇ ਪਹਿਲਾਂ ਕੰਮ ਕਰਦਾ ਸੀ, 1.5 ਸਾਲ ਕੰਮ ਕੀਤਾ। ਉਸ ਤੋਂ ਬਾਅਦ ਉਹ ਐਜ਼ ਏ ਮੈਨੇਜਰ ਪ੍ਰਮੋਟ ਹੋ ਕੇ ਉਹ ਹੁਸ਼ਿਆਰਪੁਰ ਜਿਹੜੀ ਬ੍ਰਾਂਚ ਦੇ ਵਿੱਚ ਚਲਾ ਗਿਆ। ਕੱਲ੍ਹ ਉੱਥੇ ਉਹਨਾਂ ਦੀ ਕੀ ਗੱਲਬਾਤ ਹੋਈ ਆ ਉਹਨਾਂ ਦੀ ਪੈਸੇ ਨੂੰ ਲੈਣ ਦੇ ਕਰਕੇ, ਤੇ ਸਾਨੂੰ ਨਹੀਂ ਪਤਾ ਬੰਦ ਕਮਰੇ ਵਿੱਚ ਉਹਨੇ ਕੀ ਮਨ ਨੂੰ ਨਾ ਲਿਆ। ਇੱਕ ਬੰਦਾ ਸਾਡੇ ਵਿੱਚ ਹੈਗਾ ਇੱਥੇ, ਸਰਦਾਰ ਜੀ ਹੈਗੇ ਆ, ਉਹਨਾਂ ਨੇ ਦੱਸਿਆ ਵੀ ਜਦੋਂ ਉਹ ਕਮਰੇ ਤੋਂ ਬਾਹਰ ਨਿਕਲਿਆ, ਉਹਨੇ ਮੂੰਹ ਧੋ ਕੇ ਆਪਣਾ, ਰੋਂਦਾ ਆਇਆ ਅੰਦਰੋਂ, ਮੂੰਹ ਧੋ ਕੇ ਉਹ ਨਿਕਲਿਆ ਤੇ ਉਸ ਤੋਂ ਬਾਅਦ ਜਿਹੜਾ ਉਹ ਆਪਣੇ ਇੱਧਰ ਨੂੰ ਉਹਨੇ ਫਗਵਾੜੇ ਵੱਲ ਨੂੰ ਚਾਲਾ ਪਾ ਲਿਆ ਔਰ ਕਈ ਜਗ੍ਹਾ ਤੇ ਉਹਦੇ ਸਾਥੀ ਮੋਹਰੇ ਲੈਣ ਲਈ ਵੀ ਖੜੇ ਸੀ, ਪਰ ਉਹਨਾਂ ਤੱਕ ਉਹ ਨਹੀਂ ਪਹੁੰਚਿਆ। ਪਤਾ ਨਹੀਂ ਹੋਣੀ ਉਹਨੂੰ ਕਿੱਧਰ ਖਿੱਚ ਕੇ ਲੈ ਗਈ। ਇਹ ਸਾਨੂੰ ਬਾਅਦ ਚ ਪਤਾ ਲੱਗਾ ਕਿ ਟ੍ਰੇਨ ਤੇ ਉਹਨੇ ਸੁਸਾਈਡ ਕਰ ਲਿਆ। ਸੋ ਅਸੀਂ ਪ੍ਰਸ਼ਾਸਨ ਅੱਗੇ ਇੱਕ ਬੇਨਤੀ ਕਰਦੇ ਹਾਂ ਕਿ ਜੇ ਤਾਂ ਇਹ ਪਰਚਾ ਕੱਟ ਹੁੰਦਾ ਜਾਂ ਉਹਨੂੰ ਇਨਸਾਫ ਮਿਲਦਾ ਆ ਤੇ ਅਸੀਂ ਠੀਕ ਆ, ਸਾਨੂੰ ਬੱਚੇ ਲਈ ਇਨਸਾਫ ਚਾਹੀਦਾ ਆ, ਪਰ ਜੇਕਰ ਸਾਨੂੰ ਪ੍ਰਸ਼ਾਸਨ ਇਨਸਾਫ ਨਹੀਂ ਦਵਾਉਂਦਾ ਤੇ ਫਿਰ ਅਸੀਂ ਅਗਲੀ ਕਾਰਵਾਈ ਜਿਹੜੀ ਆ ਉਹ ਬੜੀ ਸਖਤ ਕਰਾਂਗੇ ਔਰ ਜਥੇਬੰਦੀਆਂ ਨੂੰ ਨਾਲ ਲੈ ਕੇ ਕਰਾਂਗੇ, ਕਿਸਾਨ ਸਭਾ ਨੂੰ ਨਾਲ ਲੈ ਕੇ ਕਰਾਂਗੇ, ਕਿਉਂਕਿ ਇੱਕ ਬੱਚੇ ਦਾ ਇਨਸਾਫ ਆ, ਉਹ ਅਸੀਂ ਲੈ ਕੇ ਹਟਾਂਗੇ। ਇਹ ਮੈਂ ਆਪਣੀ ਡਾਕਟਰ BR Ambedkar ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦਾ ਐਜ ਏ ਕੈਸ਼ੀਅਰ ਹੋਣ ਦੇ ਨਾਤੇ ਮੈਂ ਅੱਜ ਇਹ ਜਿਹੜਾ ਆ ਉਹ ਕਹਿ ਰਿਹਾ। ਠੀਕ ਹੈ ਜੀ।
ਕਿਹੜਾ ਕਿਹੜਾ ਸੰਘਰਸ਼ ਕਰ ਸਕਦੇ ਤੁਸੀਂ?
ਸੰਘਰਸ਼ ਦੇਖੋ ਜੀ, ਅਸੀਂ ਟ੍ਰੇਨਾਂ ਵੀ ਰੋਕ ਸਕਦੇ ਹਾਂ, ਕਿਉਂਕਿ ਟ੍ਰੇਨ ਦਾ ਇੱਕ ਰੋਲ ਹੈਗਾ ਆ। ਉਹ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਜੇ ਸਾਡੇ ਨਾਲ ਪ੍ਰੋਪਰ ਨਹੀਂ ਸਾਥ ਦਿੰਦੀ, ਅਸੀਂ ਉਹਦਾ ਵੀ ਕਰ ਸਕਦੇ ਹਾਂ। ਬਾਕੀ ਜਿਹੜੀ ਫੈਕਟਰੀ ਆ, ਉਹਦਾ ਵੀ ਅਸੀਂ ਘਿਰਾਓ ਕਰ ਸਕਦੇ ਹਾਂ, ਕਿਉਂ ਨਹੀਂ? ਠੀਕ ਹੈ ਜੀ।
ਠੀਕ ਹੈ ਜੀ, ਤੇ ਤੁਹਾਡਾ ਨਾਂ ਕੀ ਹੈ ਜੀ ਆਪਣਾ?
ਮੈਂ ਪਲਵਿੰਦਰ ਸਿੰਘ ਦੁਸਾਂਝ ਆ, ਦੁਸਾਂਝ ਕਲਾਂ ਦਾ ਵਾਸੀ ਹਾਂ ਜੀ।
ਠੀਕ ਹੈ ਜੀ, ਦੁਆਬਾ ਨਿਊਜ਼ ਨਾਲ ਗੱਲਬਾਤ ਕਰਨ ਲਈ ਧੰਨਵਾਦ ਜੀ ਤੁਹਾਡਾ।
ਸ਼ੁਕਰੀਆ ਬਹੁਤ ਸਾਰਾ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਸਰ। ਸਰ, ਜਿਹੜੀ ਤੁਹਾਡੇ ਕੋਲ ਰਾਤ ਇੱਕ ਘਟਨਾ ਹੋਈ ਆ, ਉਹਦੇ ਬਾਰੇ ਕੀ ਜਾਣਕਾਰੀ ਹੈ ਜੀ ਤੁਹਾਡੇ ਕੋਲ?
ਉੱਥੇ ਇੱਕ ਸਮਰਦੀਪ ਨਾਂ ਦੇ ਲੜਕੇ ਨੇ, 32 ਸਾਲ ਉਮਰ ਆ, ਉਹਨੇ ਖੁਦਕੁਸ਼ੀ ਕੀਤੀ ਗੱਡੀ ਥੱਲੇ ਆ ਕੇ। ਅੱਜ ਉਹਦੀ ਸ਼ਨਾਖਤ ਹੋਈ ਆ, ਵਾਰਸ ਆਏ ਆ। ਵਾਰਸਾਂ ਨੇ ਪਹਿਲਾਂ ਸ਼ਨਾਖਤ ਕੀਤੀ ਹੈ ਡੈੱਡ ਬੋਡੀ ਦੀ, ਉਹ ਥੋੜਾ ਸ਼ੱਕ ਪੈਦਾ ਕਰ ਰਹੇ ਜਿਹਦੀ ਕੰਪਨੀ ਕੰਮ ਕਰਦਾ ਸੀ। ਉਹਨਾਂ ਦੇ ਬਿਆਨ ਲਿਖ ਰਹੇ ਆ, ਜੋ ਬਣਦੀ ਕਾਰਵਾਈ ਫਿਰ ਅਮਲ ਚ ਲਿਆਂਦੀ ਜਾਏਗੀ।
ਤੇ ਕੋਈ ਕੰਪਨੀ ਨਾਲ ਉਹਦਾ ਕੋਈ ਲੈਣ ਦੇਣ ਦਾ ਵੀ
ਇਹ ਕੰਪਨੀ 'ਚ ਕੰਮ ਕਰਦਾ ਸੀ, ਉਹ ਕੰਪਨੀ ਵਾਲੇ ਹੁੰਦੇ, ਉਹਨਾਂ ਕੰਪਨੀ ਵਾਲਿਆਂ ਨੂੰ ਪੁੱਛਾਂਗੇ ਉਹ ਕੀ ਕਰ ਰਹੇ ਆ, ਬਾਕੀ ਇਨਕੁਆਇਰੀ ਕਰ ਰਹੇ ਆ, ਬਿਆਨ ਲਿਖਾ ਰਹੇ ਆ, ਜਿੱਦਾਂ ਬਣਦੀ ਕਾਰਵਾਈ ਕੀਤੀ ਜਾਏਗੀ।
ਤੇ ਇਹ ਜਿਹੜਾ ਮੁੰਡਾ ਸੀ, ਕਿੰਨੇ ਚਿਰ ਤੋਂ ਕੰਮ ਕਰ ਰਿਹਾ ਸੀ?
ਇਹ ਘਰ ਦੇ ਦੱਸਦੇ 1.5 ਸਾਲ ਤੋਂ ਕੰਮ ਕਰ ਰਿਹਾ ਸੀ।
ਤੇ ਕੋਈ ਕੰਪਨੀ ਦਾ ਮਤਲਬ ਕੋਈ ਇਹਦੇ ਨਾਲ ਸੁਣਨ ਚ ਆਇਆ ਵੀ ਕੋਈ ਇਹਨੂੰ ਟੌਰਚਰ ਕੀਤਾ ਗਿਆ, ਕੋਈ ਇਸ ਤਰ੍ਹਾਂ ਦੀ ਗੱਲਬਾਤ ਹੈ ਜੀ?
ਪਤਾ ਨਹੀਂ, ਕੱਲ ਕੋਈ ਆਡਿਟ ਟੀਮ ਇਹਨਾਂ ਦੀ ਆਈ ਸੀ, ਉਹ ਆਡਿਟ ਚੱਲ ਰਿਹਾ ਸੀ, ਉਸ ਸੰਬੰਧ ਵਿੱਚ ਹੋ ਸਕਦਾ ਕੋਈ ਪੈਸਿਆਂ ਦਾ ਕੋਈ ਬਾਰੇ ਪੁੱਛਗਿੱਛ ਹੋਈ ਹੈ। ਬਾਕੀ ਬਿਆਨ ਲਿਖਾ ਰਹੇ, ਜਿੱਦਾਂ ਬਿਆਨ ਬਣ ਉਸ ਹਿਸਾਬ ਨਾਲ ਕਾਰਵਾਈ ਅਮਲ ਤੇ ਲਿਆਵਾਂਗੇ, ਆਪ ਨੂੰ ਬਾਅਦ ਸੂਚਿਤ ਕਰ ਦਿੱਤਾ ਜਾਏਗਾ।
ਕਿਹੜੀਆਂ ਕਿਹੜੀਆਂ ਧਾਰਾਵਾਂ ਲੱਗ ਸਕਦੀਆਂ?
ਇਹ ਕਰ ਰਹੇ, ਬਿਆਨ ਲਿਖ ਰਹੇ ਹਾਂ, ਬਿਆਨ ਚੱਲ ਰਿਹਾ, ਪ੍ਰੋਸੈਸ ਚੱਲ ਰਿਹਾ, ਉਸ ਤੋਂ ਬਾਅਦ ਬਿਆਨਾਂ ਤੋਂ ਬਾਅਦ ਦੇਖਦੇ ਹਾਂ ਅਸੀਂ ਸਲਾਹ ਕਰਕੇ, ਕੋਈ ਗੱਲ ਨਹੀਂ, ਜੋ ਵੀ ਹੋਏਗਾ ਤੁਹਾਨੂੰ ਦੱਸ ਦਿੱਤਾ ਜਾਏਗਾ।
ਧੰਨਵਾਦ।
ਠੀਕ ਹੈ।